ਸਤਿ ਸ਼੍ਰੀ ਅਕਾਲ ਜੀ। ਦੀਪਾ ਦੇ ਵਿਆਹ ਨੂੰ ਹਜੇ ਮਹੀਨਾ ਕੁ ਹੀ ਹੋਇਆ ਸੀ। ਹਜੇ ਉਹਨੂੰ ਆਪਣੇ ਸਹੁਰੇ ਪਰਿਵਾਰ ਦਾ ਭੇਤ ਵੀ ਨਹੀਂ ਆਇਆ ਸੀ। ਇੱਕ ਦਿਨ ਦੀਪਾ ਰਸੋਈ ਵਿੱਚ ਕੋਈ ਕੰਮ ਕਰ ਰਹੀ ਸੀ ਤਾਂ ਉਦੋਂ ਹੀ ਉਹਦੀ ਨਨਾਣ ਰਾਣੀ ਉਹਦੇ ਕੋਲ ਆਈ ਤੇ ਉਹਨੂੰ ਕਹਿਣ ਲੱਗੀ, ਭਾਬੀ, ਮੈਂ ਇੱਕ ਗੱਲ ਆਖਾਂ? ਮੈਂ ਚਾਹੁੰਦੀ ਹਾਂ ਕਿ ਹੁਣ ਇਹ ਘਰ ਤੇਰਾ ਹੀ ਆ, ਤਾਂ ਬੀਬੀ ਦੇ ਸੰਦੂਕ ਦੀਆਂ ਚਾਬੀਆਂ ਵੀ ਤੂੰ ਹੀ ਰੱਖ ਲਾ। ਕਿਉਂਕਿ ਦੀਪਾ ਦੀ ਸੱਸ ਪਹਿਲਾਂ ਹੀ ਇਸ ਦੁਨੀਆ ਤੋਂ ਜਾ ਚੁੱਕੀ ਸੀ ਤੇ ਸਹੁਰਾ ਵੀ। ਹੁਣ ਉਹਦੇ ਸਹੁਰੇ ਪਰਿਵਾਰ ਵਿੱਚ ਬਸ ਉਹਦਾ ਘਰ ਵਾਲਾ ਮਨਿੰਦਰ ਤੇ ਨਨਾਣ ਰਾਣੀ ਹੀ ਰਹਿ ਗਏ ਸੀ। ਇਸ ਕਰਕੇ ਦੀਪਾ ਦੀ ਨਨਾਣ ਨੇ ਆਪਣੀ ਮਾਂ ਦੀਆਂ ਚਾਬੀਆਂ ਦੀਪਾ ਨੂੰ ਲੈਣ ਲਈ ਕਿਹਾ। ਪਰ ਦੀਪਾ ਹੈਰਾਨ ਸੀ ਕਿ ਹਜੇ ਮੈਨੂੰ ਆਈ ਨੂੰ ਮਹੀਨਾ ਵੀ ਨਹੀਂ ਹੋਇਆ ਤੇ ਇਹ ਮੈਨੂੰ ਚਾਬੀਆਂ ਕਿਉਂ ਦੇ ਰਹੀ ਆ? ਇਹਨੂੰ ਮੇਰੇ ਤੇ ਇੰਨਾ ਵਿਸ਼ਵਾਸ ਆ। ਦੀਪਾ ਨੇ ਉਹਨੂੰ ਚਾਬੀਆਂ ਲੈਣ ਤੋਂ ਮਨਾ ਕਰ ਦਿੱਤਾ ਤਾਂ ਉਹ ਫਿਰ ਕਹਿਣ ਲੱਗੀ, ਨਹੀਂ ਭਾਬੀ, ਮੈਂ ਤਾਂ ਬਗਾਨੇ ਘਰ ਚਲੀ ਜਾਊਂਗੀ। ਹੁਣ ਤੂੰ ਹੀ ਇਹ ਘਰ ਸਾਂਭਣਾ ਆ ਤੇ ਨਾਲੇ ਤੈਨੂੰ ਵੀ ਪਤਾ ਹੋਣਾ ਚਾਹੀਦਾ ਆ ਕਿ ਆਪਣੇ ਕੋਲ ਕਿਹੜਾ-ਕਿਹੜਾ ਸਮਾਨ ਆ ਤੇ ਤੂੰ ਆਪਣੀ ਜ਼ਿੰਮੇਵਾਰੀ ਸਾਂਭ। ਉਹਦੇ ਵਿੱਚ ਬੀਬੀ ਦੇ ਗਹਿਣੇ ਵੀ ਆ, ਉਹਨਾਂ ਦਾ ਖਾਸ ਕਰਕੇ ਧਿਆਨ ਰੱਖੀਂ। ਨਾ ਨੁੱਕਰ ਕਰਦਿਆਂ ਦੀਪਾ ਨੇ ਚਾਬੀਆਂ ਫੜ ਹੀ ਲਈਆਂ। ਥੋੜੇ ਦਿਨ ਤਾਂ ਵਧੀਆ ਲੰਘੇ, ਪਰ ਰਾਣੀ ਦੇ ਦਿਮਾਗ ਵਿੱਚ ਤਾਂ ਕੁਝ ਹੋਰ ਹੀ ਚੱਲ ਰਿਹਾ ਸੀ। ਦਰਅਸਲ ਰਾਣੀ ਦੀਪਾ ਨੂੰ ਪਸੰਦ ਨਹੀਂ ਸੀ ਕਰਦੀ। ਰਾਣੀ ਦੀ ਇੱਕ ਸਹੇਲੀ ਅਕਸਰ ਰਾਣੀ ਦੇ ਘਰ ਆਉਂਦੀ ਸੀ ਤੇ ਉਹ ਅੰਦਰ ਹੀ ਅੰਦਰ ਮਨਿੰਦਰ ਨੂੰ ਪਸੰਦ ਕਰਨ ਲੱਗੀ ਸੀ। ਇਸੇ ਲਈ ਰਾਣੀ ਵੀ ਚਾਹੁੰਦੀ ਸੀ ਕਿ ਮੇਰੇ ਭਰਾ ਦਾ ਵਿਆਹ ਮੇਰੀ ਸਹੇਲੀ ਨਾਲ ਹੋਵੇ, ਪਰ ਰਿਸ਼ਤੇਦਾਰਾਂ ਦੇ ਕਹਿਣ ਤੇ ਮਨਿੰਦਰ ਦਾ ਵਿਆਹ ਦੀਪਾ ਨਾਲ ਹੋ ਗਿਆ ਸੀ। ਹੁਣ ਰਾਣੀ ਨੂੰ ਇਹ ਸੀ ਕਿ ਮੈਂ ਕੋਈ ਇਹੋ ਜਿਹੀ ਸਾਜ਼ਿਸ਼ ਰਚਾਂ ਜਿਹਦੇ ਨਾਲ ਮੇਰਾ ਭਰਾ ਦੀਪਾ ਨੂੰ ਤਲਾਕ ਦੇ ਦੇਵੇ ਤੇ ਮੇਰੀ ਸਹੇਲੀ ਨਾਲ ਵਿਆਹ ਕਰਵਾ ਲਵੇ। ਇਹ ਬੀਬੀ ਦੇ ਸੰਦੂਕ ਦੀਆਂ ਚਾਬੀਆਂ ਦੀਪਾ ਨੂੰ ਦੇਣਾ ਵੀ ਇੱਕ ਸਾਜ਼ਿਸ਼ ਦਾ ਹਿੱਸਾ ਹੀ ਸੀ। ਉਹਨੇ ਆਪਣੀ ਸਹੇਲੀ ਨਾਲ ਵਾਅਦਾ ਕੀਤਾ ਸੀ ਕਿ ਮੈਂ ਕੁਝ ਨਾ ਕੁਝ ਕਰਕੇ ਦੀਪਾ ਨੂੰ ਇਸ ਘਰ ਤੋਂ ਕਢਵਾ ਕੇ ਰਵਾਂਗੀ ਤੇ ਇਹਨਾਂ ਦਾ ਤਲਾਕ ਕਰਵਾ ਦਊਂਗੀ। ਫਿਰ ਭਾਬੀ ਤਾਂ ਮੇਰੀ ਤੂੰ ਹੀ ਬਣੇਂਗੀ। ਰਾਣੀ ਨੇ ਉਹਨੂੰ ਲਾਰਾ ਲਾਇਆ ਹੋਇਆ ਸੀ। ਇਸੇ ਤਰ੍ਹਾਂ ਉਹ ਅਕਸਰ ਦੀਪਾ ਦੇ ਸਾਹਮਣੇ ਵੀ ਕਈ ਵਾਰ ਰਾਣੀ ਦੇ ਘਰ ਆਉਂਦੀ ਤੇ ਗੱਲਾਂ-ਗੱਲਾਂ ਵਿੱਚ ਮਨਿੰਦਰ ਬਾਰੇ ਪੁੱਛਦੀ। ਜਦੋਂ ਮਨਿੰਦਰ ਬਾਰੇ ਇੰਨਾ ਜ਼ਿਆਦਾ ਪੁੱਛਦੀ ਤਾਂ ਦੀਪਾ ਨੂੰ ਚੰਗਾ ਨਹੀਂ ਸੀ ਲੱਗਦਾ, ਪਰ ਉਹ ਕੁਝ ਨਹੀਂ ਬੋਲਦੀ ਸੀ। ਇੱਕ ਦਿਨ ਰਾਣੀ ਦੀ ਸਹੇਲੀ ਇਹਨਾਂ ਘਰ ਆਈ ਤਾਂ ਰਾਣੀ ਨੇ ਦੀਪਾ ਨੂੰ ਆਵਾਜ਼ ਮਾਰੀ, ਭਾਬੀ, ਮੇਰੀ ਸਹੇਲੀ ਆਈ ਆ, ਪਾਣੀ ਫੜਾਈਂ। ਦੀਪਾ ਪਾਣੀ ਲੈ ਕੇ ਆਈ ਤਾਂ ਉੱਥੇ ਹੀ ਬਹਿ ਗਈ ਉਹਨਾਂ ਦੇ ਕੋਲ ਹੀ। ਹੁਣ ਰਾਣੀ ਨੇ ਫਿਰ ਇੱਕ ਬਹਾਨਾ ਕਰਕੇ ਦੀਪਾ ਨੂੰ ਚਾਹ ਬਣਾਉਣ ਲਈ ਭੇਜ ਦਿੱਤਾ ਤੇ ਉਦੋਂ ਹੀ ਰਾਣੀ ਦੀ ਸਹੇਲੀ ਉਹਨੂੰ ਕਹਿਣ ਲੱਗੀ ਕਿ ਇਹਨੂੰ ਕਦੋਂ ਘਰੋਂ ਕੱਢਣਾ ਆ? ਮੈਂ ਮਨਿੰਦਰ ਬਿਨਾਂ ਨਹੀਂ ਰਹਿ ਸਕਦੀ, ਛੇਤੀ ਤੋਂ ਛੇਤੀ ਇਹਨੂੰ ਘਰੋਂ ਕਢਵਾ ਤੇ ਇਹਦਾ ਤਲਾਕ ਕਰਵਾ। ਰਾਣੀ ਨੇ ਵੀ ਉਹਨੂੰ ਭਰੋਸਾ ਦਿਵਾਇਆ ਕਿ ਕੋਈ ਨਾ, ਛੇਤੀ ਹੀ ਮੈਂ ਕੋਈ ਇਹੋ ਜਿਹਾ ਕੰਮ ਕਰੂੰਗੀ ਜਿਹਦੇ ਨਾਲ ਮੇਰਾ ਭਰਾ ਇਹਨੂੰ ਉਦੋਂ ਹੀ ਤਲਾਕ ਦੇ ਦਊਗਾ।
ਇੱਕ ਦਿਨ ਅਚਾਨਕ ਰਾਣੀ ਆਪਣੇ ਭਰਾ ਦੇ ਕੋਲ ਆ ਗਈ ਤੇ ਉੱਚੀ ਉੱਚੀ ਰੋਣ ਲੱਗ ਪਈ। ਮਨਿੰਦਰ ਨੇ ਉਹਨੂੰ ਪੁੱਛਿਆ ਕਿ ਦੀਪਾ, ਕੀ ਗੱਲ ਆ, ਦੱਸ ਤਾਂ ਸਹੀ, ਹੋਇਆ ਕੀ ਆ, ਤੂੰ ਰੋ ਕਿਉਂ ਰਹੀ ਆ? ਮਨਿੰਦਰ ਦੇ ਪੁੱਛਣ ਤੇ ਹੋਰ ਉੱਚੀ ਰੋਣ ਲੱਗ ਪਈ ਤੇ ਕਹਿਣ ਲੱਗੀ, ਵੀਰੇ, ਬੀਬੀ ਦੇ ਸੰਦੂਕ ਵਿੱਚੋਂ ਉਹਦੇ ਗਹਿਣੇ ਚੋਰੀ ਹੋ ਗਏ ਆ। ਇਹ ਕਿਵੇਂ ਹੋ ਸਕਦਾ ਆ? ਸੰਦੂਕ ਨੂੰ ਤਾਂ ਜਿੰਦਾ ਲੱਗਿਆ ਹੋਇਆ ਆ, ਉਹਦੇ ਵਿੱਚੋਂ ਗਹਿਣੇ ਕਿਵੇਂ ਚੋਰੀ ਹੋ ਗਏ ਆ? ਮਨਿੰਦਰ ਨੇ ਹੈਰਾਨੀ ਨਾਲ ਪੁੱਛਿਆ। ਵੀਰੇ, ਮੈਨੂੰ ਕੀ ਪਤਾ, ਚਾਬੀਆਂ ਤਾਂ ਭਾਬੀ ਕੋਲੇ ਸੀ, ਇਹਨੂੰ ਪਤਾ ਹੋਵੇ, ਇਹਨੇ ਹੀ ਲੁਕਾ ਲਏ ਹੋਣੇ ਆ, ਬੇਈਮਾਨ ਹੋ ਗਈ ਹੋਣੀ ਆ ਗਹਿਣੇ ਵੇਖ ਕੇ। ਗਰੀਬ ਘਰ ਦੀ ਕੁੜੀ ਆ, ਕਹਿੰਦੀ ਹੋਊਗੀ ਆਪਣੇ ਪੇਕਿਆਂ ਨੂੰ ਦੇ ਆਉਂਗੀ, ਹੋਰ ਕੀ। ਉਹਨੇ ਆਪਣੇ ਭਰਾ ਦੇ ਚੰਗੀ ਤਰ੍ਹਾਂ ਕੰਨ ਭਰ ਦਿੱਤੇ ਤੇ ਦੀਪਾ ਦੇ ਖਿਲਾਫ ਭੜਕਾ ਦਿੱਤਾ। ਦੀਪਾ ਜਦੋਂ ਕਮਰੇ ਵਿੱਚ ਆਈ ਤਾਂ ਉਹ ਉਹਨਾਂ ਨੂੰ ਪੁੱਛਣ ਲੱਗੀ ਕਿ ਕੀ ਗੱਲ ਹੋ ਗਈ ਆ। ਬਿਨਾਂ ਉਹਦੀ ਕੋਈ ਗੱਲ ਸੁਣੇ ਜਾਂ ਉਹਦੇ ਸਵਾਲ ਦਾ ਜਵਾਬ ਦਿੱਤੇ ਬਿਨਾਂ ਹੀ ਰਾਣੀ ਨੇ ਉਹਨੂੰ ਧੱਕਾ ਮਾਰ ਕੇ ਪਿੱਛੇ ਕਰ ਦਿੱਤਾ ਤੇ ਉਹਨੂੰ ਬੋਲ ਦਿੱਤਾ ਕਿ ਸਾਰਾ ਕੁਝ ਤੇਰਾ ਹੀ ਕੀਤਾ ਕਰਾਇਆ ਆ। ਜਦ ਦੀਪਾ ਨੂੰ ਗਹਿਣਿਆਂ ਬਾਰੇ ਪਤਾ ਲੱਗਾ ਤਾਂ ਉਹਨੇ ਮਨਿੰਦਰ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਗਹਿਣੇ ਮੈਂ ਚੋਰੀ ਨਹੀਂ ਕੀਤੇ, ਮੇਰਾ ਯਕੀਨ ਕਰੋ, ਮੈਂ ਆਪਣੇ ਹੀ ਘਰ ਵਿੱਚੋਂ ਕਿਉਂ ਚੋਰੀ ਕਰੂੰਗੀ? ਤਾਂ ਮਨਿੰਦਰ ਨੇ ਉਹਦੀ ਗੱਲ ਨਹੀਂ ਸੁਣੀ। ਇਸੇ ਤਰ੍ਹਾਂ ਰਾਣੀ ਅਕਸਰ ਮਨਿੰਦਰ ਨੂੰ ਦੀਪਾ ਦੇ ਖਿਲਾਫ ਭੜਕਾਉਂਦੀ। ਇੱਕ ਦਿਨ ਮਨਿੰਦਰ ਉਦਾਸ ਹੋਇਆ ਬੈਠਾ ਸੀ ਕਿ ਰਾਣੀ ਉਹਦੇ ਕੋਲ ਆਈ ਤੇ ਉਹਨੂੰ ਕਹਿਣ ਲੱਗੀ, ਵੀਰੇ, ਮੈਂ ਤੈਨੂੰ ਇੱਕ ਸਲਾਹ ਦਵਾਂ, ਜੇ ਮੰਨੇ ਤਾਂ? ਹਾਂ ਦੱਸ, ਕੀ ਸਲਾਹ ਦੇਣੀ ਆ ਤੂੰ? ਮੈਂ ਤਾਂ ਦੁਖੀ ਹੋ ਗਿਆ ਆ, ਕੋਈ ਚੰਗਾ ਨਹੀਂ ਲੱਗਦਾ। ਮਨਿੰਦਰ ਬੋਲਿਆ, ਵੀਰੇ, ਮੈਂ ਚਾਹੁੰਦੀ ਆ ਕਿ ਤੂੰ ਇਹਨੂੰ ਤਲਾਕ ਦੇ ਦੇ ਤੇ ਮੈਂ ਤੈਨੂੰ ਕੋਈ ਵਧੀਆ ਜਿਹੀ ਘਰ ਦੀ ਕੁੜੀ ਦਾ ਰਿਸ਼ਤਾ ਕਰਾ ਦੂੰਗੀ। ਵੈਸੇ ਮੇਰੀ ਸਹੇਲੀ ਆ ਨਾ ਜਿਹੜੀ ਅਕਸਰ ਆਪਣੇ ਘਰੇ ਆਉਂਦੀ ਆ, ਤੂੰ ਵੇਖੀ ਆ, ਮੈਂ ਤੇਰਾ ਉਹਦੇ ਨਾਲ ਵਿਆਹ ਕਰਾ ਦੂੰਗੀ, ਉਹ ਵੀ ਤੈਨੂੰ ਪਸੰਦ ਕਰਦੀ ਆ। ਰਾਣੀ ਬੋਲੀ, ਪਰ ਇਹ ਕਿਵੇਂ ਹੋਊਗਾ? ਮੈਂ ਇਹਨੂੰ ਤਲਾਕ ਕਿਵੇਂ ਦੇਵਾਂ? ਫਿਰ ਰਿਸ਼ਤੇਦਾਰ ਕੀ ਕਹਿਣਗੇ? ਮੈਂ ਨਹੀਂ ਕੁਝ ਕਰ ਸਕਦਾ, ਮੈਂ ਇਹ ਸਾਰਾ ਕੁਝ ਕਿਵੇਂ ਕਰ ਸਕਦਾ ਆ? ਮਨਿੰਦਰ ਬੋਲਿਆ, ਨਹੀਂ ਨਹੀਂ, ਤੈਨੂੰ ਕੌਣ ਕਹਿੰਦਾ ਆ ਕਿ ਤੂੰ ਕੁਝ ਕਰਨਾ ਆ? ਸਾਰਾ ਕੁਝ ਤਾਂ ਮੈਂ ਕਰਨਾ ਆ, ਤੂੰ ਵੇਖੀ ਜਾ ਮੈਂ ਇਹਨੂੰ ਕਿੱਦਾਂ ਘਰੋਂ ਕੱਢਦੀ ਆ। ਤੂੰ ਬਸ ਚੁੱਪ ਕੀਤਾ ਰਹੀਂ, ਕੁਝ ਬੋਲੀ ਨਾ ਤੇ ਇਹਨੂੰ ਤਾਂ ਬਿਲਕੁਲ ਨਾ ਬੁਲਾਈ। ਦੀਪਾ ਵਿਚਾਰੀ ਆਪਣੇ ਕਮਰੇ ਵਿੱਚ ਬੈਠੀ ਰੋਂਦੀ ਹੀ ਰਹਿੰਦੀ ਤੇ ਆਪਣੇ ਪਰਮਾਤਮਾ ਨੂੰ ਯਾਦ ਕਰਦੀ ਰਹਿੰਦੀ, ਰੱਬਾ, ਤੂੰ ਤਾਂ ਸਾਰਾ ਕੁਝ ਜਾਣਦਾ ਆ, ਮੇਰੀ ਤਾਂ ਮਾਂ ਵੀ ਹੈ ਨਹੀਂ ਆ ਜਿਹਨੂੰ ਮੈਂ ਆਪਣਾ ਦੁੱਖ ਦੱਸਾਂ। ਕਿੱਥੇ ਜਾਊਂਗੀ ਮੈਂ, ਕੀ ਕਰੂੰਗੀ ਮੈਂ? ਹੁਣ ਤਾਂ ਤੂੰ ਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਮਨਿੰਦਰ ਦੇ ਸਾਹਮਣੇ ਲੈ ਕੇ ਆਉਣਾ ਆ। ਹਜੇ ਰਾਣੀ ਦੀਪਾ ਨੂੰ ਘਰੋਂ ਕਢਵਾਉਣ ਦੀ ਸਾਜ਼ਿਸ਼ ਹੀ ਰਚ ਰਹੀ ਸੀ ਕਿ ਇੱਕ ਦਿਨ ਮਨਿੰਦਰ ਅਚਾਨਕ ਆਪਣੇ ਘਰ ਆਇਆ ਤੇ ਮਨਿੰਦਰ ਕੀ ਵੇਖਦਾ ਆ ਕਿ ਰਾਣੀ ਆਪਣੀ ਮਾਂ ਦੇ ਗਹਿਣੇ ਫੜੀ ਸੋਫੇ ਤੇ ਬੈਠੀ ਸੀ, ਆਪ ਹੀ ਕੁਝ ਬੁੜਬੁੜਾ ਰਹੀ ਸੀ ਕਿ ਇਹ ਗਹਿਣੇ ਮੈਂ ਹੁਣ ਵੇਚ ਦੂੰਗੀ ਤੇ ਪੈਸੇ ਮੈਂ ਖੁਦ ਰੱਖ ਲੂੰਗੀ, ਨਾਂ ਤਾਂ ਉਹਦਾ ਲਾ ਹੀ ਦਿੱਤਾ ਆ ਤੇ ਕੁਝ ਗਹਿਣੇ ਮੈਂ ਆਪਣੀ ਸਹੇਲੀ ਨੂੰ ਦੇ ਦਿੱਤੇ ਆ, ਕੋਈ ਨਹੀਂ ਉਹ ਵੀ ਲੈ ਆਉਂਗੀ, ਉਹ ਕਿਹੜਾ ਕਿਤੇ ਭੱਜ ਚੱਲੀ ਆ ਲੈ ਕੇ। ਹਜੇ ਰਾਣੀ ਇਹ ਸਾਰਾ ਕੁਝ ਬੋਲ ਹੀ ਰਹੀ ਸੀ ਕਿ ਮਨਿੰਦਰ ਨੇ ਸਾਰਾ ਕੁਝ ਵੇਖ ਵੀ ਲਿਆ ਤੇ ਸੁਣ ਵੀ ਲਿਆ।
ਉਹਨੇ ਜਾ ਕੇ ਰਾਣੀ ਦੇ ਇੱਕ ਜ਼ੋਰ ਨਾਲ ਥੱਪੜ ਮਾਰਿਆ ਤੇ ਉਹਨੂੰ ਪੁੱਛਿਆ ਕਿ ਤੇਰੇ ਕੋਲ ਇਹ ਗਹਿਣੇ ਕਿੱਥੋਂ ਆਏ ਤੇ ਤੂੰ ਆਪਣੀ ਭਾਬੀ ਤੇ ਝੂਠਾ ਇਲਜ਼ਾਮ ਲਾ ਰਹੀ ਸੀ ਤੇ ਮੈਨੂੰ ਉਹਦੇ ਖਿਲਾਫ ਭੜਕਾ ਰਹੀ ਸੀ, ਉਹਨੂੰ ਤਲਾਕ ਦਿਵਾਉਣਾ ਚਾਹੁੰਦੀ ਸੀ, ਤਾਂ ਕਰਕੇ ਇਹ ਸਾਰਾ ਕੁਝ ਕੀਤਾ। ਤੈਨੂੰ ਉਹ ਪਸੰਦ ਨਹੀਂ ਸੀ ਤਾਂ ਤੂੰ ਦੱਸ ਦਿੰਦੀ ਵੈਸੇ ਹੀ, ਇੰਨਾ ਵੱਡਾ ਜ਼ੁਲਮ ਤਾਂ ਨਾ ਕਰਦੀ ਤੇ ਮੇਰੇ ਕੋਲੋਂ ਵੀ ਨਾ ਕਰਵਾਉਂਦੀ। ਮੈਂ ਉਹਦੇ ਵਿਚਾਰੀ ਨਾਲ ਕੀ ਕੀ ਨਹੀਂ ਕੀਤਾ, ਕਿੰਨਾ ਵੱਡਾ ਝੂਠਾ ਇਲਜ਼ਾਮ ਉਹਦੇ ਤੇ ਲਾ ਦਿੱਤਾ, ਉਹ ਵੀ ਚੋਰੀ ਦਾ। ਤੈਨੂੰ ਬਿਲਕੁਲ ਵੀ ਸ਼ਰਮ ਨਹੀਂ ਆਈ ਇਹ ਸਾਰਾ ਕੁਝ ਕਰਦਿਆਂ ਆਪਣੀ ਭਾਬੀ ਦੇ ਖਿਲਾਫ? ਮੈਂ ਤੈਨੂੰ ਆਪਣੀ ਭੈਣ ਸਮਝਦਾ ਸੀ, ਪਰ ਤੂੰ ਮੇਰੀ ਭੈਣ ਕਹਿਲਾਉਣ ਦੇ ਲਾਇਕ ਨਹੀਂ ਆ। ਮੈਂ ਤੇਰੀ ਹਰ ਗੱਲ ਤੇ ਯਕੀਨ ਕਰਦਾ ਰਿਹਾ, ਪਰ ਤੂੰ ਮੇਰਾ ਅੱਜ ਭਰੋਸਾ ਤੋੜ ਦਿੱਤਾ ਆ। ਹੁਣ ਮੈਂ ਕਦੀ ਵੀ ਤੇਰੇ ਤੇ ਭਰੋਸਾ ਨਹੀਂ ਕਰੂੰਗਾ। ਰਾਣੀ ਸ਼ਰਮਿੰਦੀ ਹੋਈ ਕੁਝ ਨਾ ਬੋਲ ਸਕੀ ਤੇ ਉੱਥੇ ਬਹਿ ਕੇ ਉੱਚੀ ਉੱਚੀ ਰੋਣ ਲੱਗ ਪਈ। ਫਿਰ ਮਨਿੰਦਰ ਦੀਪਾ ਦੇ ਕੋਲ ਗਿਆ। ਉਧਰ ਦੀਪਾ ਵੀ ਆਪਣੇ ਕਮਰੇ ਵਿੱਚ ਬੈਠੀ ਰੋ ਰਹੀ ਸੀ। ਮਨਿੰਦਰ ਕਮਰੇ ਵਿੱਚ ਜਾ ਕੇ ਦੀਪਾ ਦਾ ਹੱਥ ਫੜ ਕੇ ਉਹਦੇ ਕੋਲੋਂ ਮਾਫੀ ਮੰਗਣ ਲੱਗਾ ਕਿ ਮੇਰੇ ਕੋਲੋਂ ਗਲਤੀ ਹੋ ਗਈ ਆ, ਇਹ ਸਾਰਾ ਕੁਝ ਕੀਤਾ ਕਰਾਇਆ ਰਾਣੀ ਦਾ ਹੀ ਸੀ, ਉਹ ਤੈਨੂੰ ਪਸੰਦ ਨਹੀਂ ਸੀ ਕਰਦੀ ਤੇ ਮੇਰੇ ਕੋਲੋਂ ਤੈਨੂੰ ਤਲਾਕ ਦਿਵਾਉਣਾ ਚਾਹੁੰਦੀ ਸੀ ਤਾਂ ਜੋ ਇਸ ਘਰ ਵਿੱਚੋਂ ਤੂੰ ਨਿਕਲ ਜਾਵੇਂ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਬਹੁਤ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਜੀ, ਪਰ ਤੁਸੀਂ ਤਾਂ ਸਮਝਦੇ ਹੀ ਨਹੀਂ ਸੀ। ਮੈਂ ਤੁਹਾਨੂੰ ਕਿੰਨੀ ਵਾਰ ਦੱਸਿਆ ਸੀ ਕਿ ਮੈਂ ਕੁਝ ਨਹੀਂ ਕੀਤਾ, ਮੈਂ ਚੋਰੀ ਨਹੀਂ ਕੀਤੀ। ਦੀਪਾ ਰੋਂਦੀ ਹੋਈ ਇਹ ਸਾਰਾ ਕੁਝ ਮਨਿੰਦਰ ਨੂੰ ਦੱਸ ਰਹੀ ਸੀ। ਫਿਰ ਦੀਪਾ ਨੇ ਮਨਿੰਦਰ ਨੂੰ ਕਿਹਾ ਕਿ ਚਲੋ ਜੋ ਹੋਣਾ ਸੀ ਹੋ ਗਿਆ, ਗਲਤੀ ਇਨਸਾਨ ਕੋਲੋਂ ਹੀ ਹੁੰਦੀ ਆ, ਤੁਸੀਂ ਰਾਣੀ ਨੂੰ ਮਾਫ ਕਰ ਦਿਓ, ਆਪਾਂ ਕੋਈ ਵਧੀਆ ਜਿਹਾ ਘਰ ਵੇਖ ਕੇ ਉਹਦਾ ਵਿਆਹ ਕਰ ਦਵਾਂਗੇ, ਨਾਲੇ ਮਾਫ ਕਰਨ ਵਾਲਾ ਵੱਡਾ ਸਭ ਤੋਂ ਵੱਡਾ ਹੁੰਦਾ ਆ, ਕੋਈ ਗੱਲ ਨਹੀਂ, ਉਹ ਤੁਹਾਡੀ ਭੈਣ ਆ, ਆਪਾਂ ਉਹਨੂੰ ਇਸ ਤਰ੍ਹਾਂ ਨਹੀਂ ਰੱਖ ਸਕਦੇ। ਫਿਰ ਦੀਪਾ ਮਨਿੰਦਰ ਨੂੰ ਲੈ ਕੇ ਰਾਣੀ ਦੇ ਕਮਰੇ ਵਿੱਚ ਗਈ। ਮਨਿੰਦਰ ਤਾਂ ਬਿਲਕੁਲ ਵੀ ਜਾਣ ਨੂੰ ਤਿਆਰ ਨਹੀਂ ਸੀ, ਪਰ ਦੀਪਾ ਨੇ ਉਹਦੇ ਅੱਗੇ ਹੱਥ ਜੋੜੇ ਤੇ ਉਹਨੂੰ ਲੈ ਕੇ ਰਾਣੀ ਦੇ ਕੋਲ ਗਈ ਤੇ ਜਾ ਕੇ ਰਾਣੀ ਨੂੰ ਗਲ ਲਾ ਕੇ ਕਹਿਣ ਲੱਗੀ, ਰਾਣੀ ਚੁੱਪ ਕਰ ਜਾ, ਰੋ ਨਾ, ਮੈਂ ਤੇਰੀ ਭਾਬੀ ਆ, ਤੇਰੀ ਕੋਈ ਦੁਸ਼ਮਣ ਨਹੀਂ ਆ, ਤੂੰ ਮੇਰੇ ਨਾਲ ਇਦਾਂ ਕਿਉਂ ਕਰਦੀ ਸੀ? ਰਾਣੀ ਨੇ ਵੀ ਦੀਪਾ ਕੋਲੋਂ ਫਿਰ ਮਾਫੀ ਮੰਗੀ ਕਿ ਭਾਬੀ ਮੈਂ ਤੈਨੂੰ ਕਿੰਨਾ ਗਲਤ ਸਮਝਦੀ ਰਹੀ, ਤੂੰ ਤਾਂ ਕਿੰਨੀ ਚੰਗੀ ਨਿਕਲੀ, ਮੈਂ ਤੇਰੇ ਤੇ ਇੰਨਾ ਵੱਡਾ ਇਲਜ਼ਾਮ ਲਾਇਆ, ਪਰ ਫਿਰ ਵੀ ਤੂੰ ਮੈਨੂੰ ਮਾਫ ਕਰ ਦਿੱਤਾ। ਮੈਂ ਕਦੀ ਵੀ ਅੱਗੇ ਤੋਂ ਤੇਰੇ ਨਾਲ ਇਹੋ ਜਿਹਾ ਸਲੂਕ ਨਹੀਂ ਕਰਾਂਗੀ, ਇਸ ਵਾਰ ਮੈਨੂੰ ਮਾਫ ਕਰ ਦੇ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਆ, ਮੈਂ ਭੈਣ ਹੋ ਕੇ ਆਪਣੇ ਭਰਾ ਦਾ ਹੀ ਘਰ ਉਜਾੜਨ ਲੱਗੀ ਸੀ, ਰੱਬ ਮੈਨੂੰ ਕਦੇ ਮਾਫ ਨਹੀਂ ਕਰੂਗਾ। ਦੀਪਾ ਨੇ ਉਹਦੇ ਮੂੰਹ ਅੱਗੇ ਹੱਥ ਰੱਖ ਦਿੱਤਾ ਤੇ ਉਹਨੂੰ ਆਪਣੀ ਗਲ ਨਾਲ ਲਾ ਕੇ ਉਹਨੂੰ ਚੁੱਪ ਕਰਾਇਆ। ਫਿਰ ਮਨਿੰਦਰ ਨੂੰ ਵੀ ਕਿਹਾ ਕਿ ਤੁਸੀਂ ਵੀ ਹੁਣ ਰਾਣੀ ਨੂੰ ਮਾਫ ਕਰ ਦਿਓ, ਇਹਨੂੰ ਆਪਣੇ ਗਲ ਨਾਲ ਲਾਓ, ਇਹ ਤੁਹਾਡੀ ਨਿੱਕੀ ਭੈਣ ਆ ਤੇ ਗਲਤੀ ਛੋਟਿਆਂ ਕੋਲੋਂ ਹੀ ਹੁੰਦੀ ਆ ਤੇ ਵੱਡੇ ਹਮੇਸ਼ਾ ਮਾਫ ਕਰਦੇ ਆਏ ਆ। ਫਿਰ ਮਨਿੰਦਰ ਨੇ ਵੀ ਉਹਨੂੰ ਮਾਫ ਕਰ ਦਿੱਤਾ ਤੇ ਤਿੰਨੇ ਜਾਣੇ ਖੁਸ਼ੀ-ਖੁਸ਼ੀ ਰਹਿਣ ਲੱਗ ਪਏ। ਬਾਅਦ ਵਿੱਚ ਵਧੀਆ ਜਿਹਾ ਪਰਿਵਾਰ ਵੇਖ ਕੇ ਦੀਪਾ ਨੇ ਰਾਣੀ ਦਾ ਵਿਆਹ ਵੀ ਕਰ ਦਿੱਤਾ ਤੇ ਆਪਣੀ ਵੱਡੀ ਭਾਬੀ ਹੋਣ ਦੇ ਸਾਰੇ ਫਰਜ਼ ਅਦਾ ਕੀਤੇ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਸਾਨੂੰ ਕਦੀ ਵੀ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣਾ ਘਰ ਖਰਾਬ ਨਹੀਂ ਕਰਨਾ ਚਾਹੀਦਾ।
ਹਮੇਸ਼ਾ ਹੀ ਆਪਣੇ ਜੀਵਨ ਸਾਥੀ ਦੀ ਗੱਲ ਬੜੇ ਹੀ ਧਿਆਨ ਨਾਲ ਸੁਣਨੀ ਚਾਹੀਦੀ ਆ ਤੇ ਉਹਦੇ ਤੇ ਗੌਰ ਕਰਨਾ ਚਾਹੀਦਾ ਆ ਤੇ ਕੋਈ ਵੀ ਫੈਸਲਾ ਸੋਚ ਵਿਚਾਰ ਕੇ ਹੀ ਲੈਣਾ ਚਾਹੀਦਾ ਆ। ਜਲਦਬਾਜ਼ੀ ਵਿੱਚ ਸਾਨੂੰ ਕੋਈ ਵੀ ਫੈਸਲਾ ਨਹੀਂ ਲੈਣਾ ਚਾਹੀਦਾ। ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਨੀਚੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ। ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।